ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਵਿਨੋਦ ਕੁਮਾਰ ਬਾਂਸਲ ਹੈ, ਮੈਂ ਇੰਡੀਅਨ ਆਇਲ ਪੈਟਰੋਲ ਪੰਪ ਦਾ ਡੀਲਰ ਹੈ। ਅੱਜ ਜਿਹੜੀਆਂ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਆਪਣੇ ਜੰਗ ਵਰਗਾ ਮਾਹੌਲ ਬਣਿਆ, ਤਣਾਅ ਬਣਿਆ ਹੋਇਆ, ਉਹਨੂੰ ਦੇਖਦੇ ਹੋਏ ਮਾਨਯੋਗ ਬਠਿੰਡਾ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਫੂਡ ਸਪਲਾਈ ਦੀ ਇੱਕ ਚਿੱਠੀ ਆਈ ਹੈ, ਉਹਨਾਂ ਦੇ ਮਾਰਫਤ ਵੀ ਜਿਹੜੇ ਪੈਟਰੋਲ ਪੰਪ ਹੈ ਜ਼ਿਲ੍ਹੇ ਬਠਿੰਡੇ ਦੇ, ਉਹਨਾਂ ਨੂੰ ਜਿਹੜਾ ਡੀਜ਼ਲ ਹੈ ਉਹ ਘੱਟੋ ਘੱਟ 4000 ਲੀਟਰ ਰਿਜ਼ਰਵ ਰੱਖਣਾ ਪਊਗਾ ਸਰਕਾਰ ਵਾਸਤੇ ਜਾਂ ਉਹਨਾਂ ਦੇ ਹਦਾਇਤਾਂ ਤੱਕ। ਜਿਹੜਾ ਪੈਟਰੋਲ ਹੈ, 2000 ਲੀਟਰ ਰਿਜ਼ਰਵ ਰੱਖਣਾ ਪਊਗਾ। ਇਸੇ ਤਰ੍ਹਾਂ ਹੀ ਗੈਸ ਏਜੰਸੀਆਂ ਨੂੰ 600 ਭਰਿਆ ਹੋਇਆ ਸਿਲੰਡਰ ਹਰ ਇੱਕ ਏਜੰਸੀ ਨੂੰ ਰਿਜ਼ਰਵ ਕੋਟੇ ਰੱਖਣਾ ਪਊਗਾ। ਸਰਕਾਰ ਉਹ ਕਿਸੇ ਵੇਲੇ ਵੀ ਆਪਦਾ ਕੋਟਾ ਭਰ ਸਕਦੀ ਹੈ। ਇਸੇ ਤਰ੍ਹਾਂ ਵੀ ਜਿਹੜੇ ਹਾਲਾਤ ਆ, ਉਹਨਾਂ ਨੂੰ ਦੇਖਦੇ ਹੋਏ ਉਹਨਾਂ ਨੇ ਕੀਤਾ ਵੀ ਕਿਸੇ ਕੋਈ ਐਮਰਜੈਂਸੀ ਦੇ ਵਿੱਚ ਜਿਵੇਂ ਕੋਈ ਮੈਡੀਕਲ ਨੀਡ ਹੋ ਸਕਦੀ ਹੈ, ਐਂਬੂਲੈਂਸ ਨੂੰ ਲੋੜ ਹੋ ਸਕਦੀ ਹੈ, ਕੋਈ ਆਪਣੀ ਫੋਰਸਸ ਨੂੰ ਲੋੜ ਹੋ ਸਕਦੀ ਹੈ ਵੀ ਕੋਈ ਮਿਲਟਰੀ ਫੋਰਸ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ, ਕੋਈ ਵੀ ਸਥਿਤੀ ਇਹੋ ਜਿਹੀ ਹੁੰਦੀ ਹੈ ਤਾਂ ਉਹਨਾਂ ਵਾਸਤੇ ਉਹਨਾਂ ਨੇ ਹਰੇਕ ਪੰਪ ਨੂੰ ਹਦਾਇਤ ਜਾਰੀ ਕੀਤੀ ਹੈ। ਅਸੀਂ ਸਾਰੇ ਪੰਪ ਵਾਲਿਆਂ ਨੂੰ ਇਹਦੇ ਬਾਰੇ ਦੱਸਤਾ ਹੈ ਤੇ ਬਾਕੀ ਗੱਲ ਹੈ ਵੀ ਜੋ ਸਰਕਾਰ ਦੀਆਂ ਹਦਾਇਤਾਂ ਉਹ ਇਨ ਬਿਨ ਅਸੀਂ ਪਾਲਣਾ ਕਰਾਂਗੇ।
ਟਾਈਮਿੰਗ ਦਾ ਵੀ ਕੋਈ ਰਹੇਗਾ ਇਹਦੇ ਵਿੱਚ ਜੀ?
ਨਹੀਂ, ਇਹਦੇ ਵਿੱਚ ਟਾਈਮਿੰਗ ਕੋਈ ਨਹੀਂ ਹੈ ਹਜੇ ਤੱਕ। ਜਿੰਨਾ ਚਿਰ ਹਾਲਾਤ ਆ, ਓਨਾ ਚਿਰ ਰਿਜ਼ਰਵ ਰੱਖਣਾ। ਬਾਕੀ ਜਿਹੜੇ ਪੰਪ, ਬਾਕੀ ਅਸੀਂ ਜੋ ਜੋ ਕੋਈ ਸਾਇਰਨ ਵੱਜਦਾ ਜਾਂ ਬਲੈਕਆਊਟ ਹੁੰਦਾ ਤਾਂ ਅਸੀਂ ਉਸ ਵੇਲੇ ਆਪਦੇ ਪੰਪ ਬੰਦ ਕਰ ਦਿੰਦੇ ਆ। ਲੋਕਾਂ ਨੂੰ, ਆਮ ਲੋਕਾਂ ਵਾਸਤੇ ਉਹ ਸਪਲਾਈ ਦੇਣਾ ਜਾਂ ਤੇਲ ਪਾਉਣਾ ਬੰਦ ਕਰ ਦਿੰਦੇ ਆ। ਆਮ ਆਮ ਕੋਈ ਨਹੀਂ, ਆਮ ਦੀ ਤਰ੍ਹਾਂ ਚੱਲਦਾ ਹੈਗਾ।